ਮਾਰੂ ਸੋਲਹੇ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਾਹਿਬ ਹਉ ਸੇਵਕ ਕੀਤਾ, ਜੀਉ ਪਿੰਡ ਸਭ ਤੇਰਾ ਦੀਤਾ। ਕਰਨ ਕਰਾਵਣ ਸਭ ਤੂੰ ਹੈ ਤੂੰ ਹੈ, ਹੈ ਨਾਹੀ ਕਿਸ ਅਸਾੜਾ। ਤੁਮੇ ਪਠਾਏ ਤਾਂ ਜਗ ਮੈਂ ਆਏ, ਜੋ ਤੁਧ ਭਾਣਾ ਸੇ ਕਰਮ ਕਮਾਏ। ਤੁਝ ਤੇ ਬਾਹਰ ਕਿਛੂ ਨਾ ਹੋਵਾ, ਤਾਂ ਭੀ ਨਾਹੀ ਕਿਛ ਕਾੜਾ। ਊਹਾ ਹੁਕਮ ਤੁਮਾਰਾ ਸੁਣੀਐ, ਈਹਾ ਹਰ ਜਸ ਤੇਰਾ ਭਣੀਐ। ਆਪੇ ਲੇਖ ਅਲੇਖੈ ਆਪੇ, ਤੁਮ ਸਿਉ ਨਾਹੀ ਕਿਛ ਝਾੜਾ। ਤੂੰ ਪਿਤਾ ਸਾਬ ਬਾਰਕ ਤਾਰੇ, ਜਿਉ ਖੇਲਾਵੇਂ ਤਿਉ ਖੇਲਣ ਹਾਰੇ। ਉਜੜ ਮਾਰਗ ਸਭ ਤੁਮ ਹੀ ਕੀਨਾ, ਚੱਲੈ ਨਾਹੀ ਕੋ ਵੇਪਾੜਾ। ਇਕ ਬੈਸਾਏ ਰਖੇ ਗ੍ਰਹਿ ਅੰਤਰ, ਇਕ ਪਠਾਏ ਦੇਸ਼ ਦਸੰਤਰ। ਇਕ ਹੀ ਕੋ ਘਾਸ ਇਕ ਹੀ ਕੋ ਰਾਜਾ, ਇਨ ਮੈਂ ਕਹੀਐ ਕਿਆ ਕੂੜਾ। ਕਵਣ ਸੋ ਮੁਕਤੀ ਕਵਣ ਸੋ ਨਰਕਾ, ਕਵਣ ਸੰਸਾਰੀ ਕਵਣ ਸੋ ਭਗਤਾ। ਕਵਣ ਸੋ ਦਾਨਾ ਕਵਣ ਸੋ ਹੋਸ਼ਾ, ਕਵਣ ਸੋ ਸੁਰਤਾ ਕਵਣ ਜੜਾ। ਹੁਕਮੇ ਮੁਕਤੀ ਹੁਕਮੇ ਨਰਕਾ, ਹੁਕਮ ਸੰਸਾਰੀ ਹੁਕਮੇ ਭਗਤਾ। ਹੁਕਮੇ ਹੋਸ਼ਾ ਹੁਕਮੇ ਦਾਨਾ, ਦੂਜਾ ਨਾਹੀ ਅਵਰ ਤੜਾ। ਸਾਗਰ ਕੀਨਾ ਆਤ ਤੁਮ ਭਾਰਾ, ਇਕ ਖੜੇ ਰਸਾਤਲ ਕਰ ਮਨ ਮੁਖ ਗਾਵਾਰਾ। ਇਕਣਾ ਪਾਰ ਲੰਘਾਵੇਂ ਆਪੇ, ਸਤਿਗੁਰ ਜਿਨ ਕਾ ਸੱਚ ਬੇੜਾ। ਕੌਤਕ ਕਾਲ ਹੁਕਮ ਪਠਾਇਆ, ਜੀ ਜੰਤ ਉਪਾਏ ਸਮਾਇਆ। ਵੇਖੈ ਵਿਗਸੈ ਸਭ ਰੰਗ ਮਾਣੇ, ਰਚਨ ਕੀਨਾ ਇਕ ਆਖਾੜਾ। ਵੱਡਾ ਸਾਹਿਬ ਵੱਡੀ ਨਾਈ, ਵੱਡ ਦਾਤਾਰ ਵੱਡੀ ਜਿਸ ਜਾਈ। ਅਗੰਮ ਅਗੋਚਰ ਬੇਅੰਤ ਅਤੁੱਲਾ, ਹੈ ਨਾਹੀ ਕਿਛ ਆਹਾੜਾ। ਕੀਮਤ ਕੋਇ ਨਾ ਜਾਣੈ ਦੂਜਾ, ਆਪੇ ਆਪ ਨਿਰੰਜਨ ਪੂਜਾ। ਆਪ ਸੋ ਗਿਆਨੀ ਆਪ ਧਿਆਨੀ, ਆਪ ਸਤਵੰਤਾ ਅਤ ਗਾੜਾ। ਕੇਤੜਿਆਂ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁਨ ਸਮਾਇਆ। ਕੇਤੜਿਆਂ ਦਿਨ ਧੁੰਦੂਕਾਰਾ, ਆਪੇ ਕਰਤਾ ਪ੍ਰਗਟੜਾ। ਆਪੇ ਸ਼ਕਤੀ ਸਬਲ ਕਹਾਇਆ, ਆਪੇ ਸੂਰਾ ਅਮਰ ਚਲਾਇਆ। ਆਪੇ ਸ਼ਿਵ ਵਰਤਾਈਨ ਅੰਤਰ, ਆਪੇ ਸ਼ੀਤਲ ਠਾਰ ਗੜਾ। ਜਿਸੇ ਨਿਵਾਜੇ ਗੁਰਮੁਖ ਸਾਜੇ, ਨਾਮ ਵਸੈ ਤਿਸ ਅਨਹਦ ਵਾਜੇ। ਤਿਸ ਹੀ ਸੁਖ ਤਿਸ ਹੀ ਠਕੁਰਾਈ, ਤਿਸੇ ਨ ਆਵੈ ਜਮ ਨੇੜਾ।
ਕੀਮਤ ਕਾਗਦ ਕਹੀ ਨ ਜਾਈ, ਕਹੋ ਨਾਨਕ ਬੇਅੰਤ ਗੁਸਾਈ। ਆਦ ਮਧ ਅੰਤ ਪ੍ਰਭ ਸੋਈ, ਹਾਥ ਤਿਸੈ ਕੈ ਨਬੇੜਾ। ਤਿਸੇ ਸ਼ਰੀਕ ਨਾਹੀ ਰੇ ਕੋਈ, ਕਿਸ ਹੀ ਬੁੱਤੈ ਜਵਾਬ ਨ ਹੋਈ। ਨਾਨਕ ਕਾ ਪ੍ਰਭ ਆਪੇ ਆਪੇ, ਕਾਰ ਕਰ ਵੇਖੈ ਚੋਜ ਖੜਾ।